ਇਸ ਸਮੇਂ ਅਸੀਂ ਡੇਰਾ ਸੱਚਖੰਡ ਪੰਡਵਾ ਵਿਖੇ ਮੌਜੂਦ ਹਾਂ, ਜਿੱਥੇ K S MAKHAN ਤੇ ਓਮੀ ਕਾਲੇ ਸੰਘੇ ਨੂੰ ਗੋਲਡ ਮੈਡਲ ਸਨਮਾਨਿਤ ਕੀਤਾ। ਅ, ਮੱਖਣ ਸਾਹਿਬ, ਜੈ ਗੁਰਦੇਵ ਜੀ। ਸਰ, ਤੁਹਾਨੂੰ ਗੋਲਡ ਮੈਡਲ ਸਨਮਾਨਿਤ ਕੀਤਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਹੈ ਜੀ?
ਹਾਂਜੀ ਹਾਂਜੀ ਦੇਖੋ, ਜਦੋਂ ਮਾਨ ਸਨਮਾਨ ਹੁੰਦੇ ਆ, ਗੁਰੂ ਮਹਾਰਾਜ ਦੀ ਕਿਰਪਾ ਹੁੰਦੀ, ਖੁਸ਼ੀ ਤਾਂ ਆਬਵੀਅਸਲੀ ਹੋਣੀ ਹੋਣੀ ਆ। ਸੋ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਤੰਦਰੁਸਤੀਆਂ ਬਖਸ਼ੇ, ਆ ਸੁਮੱਤ ਬਖਸ਼ੇ, ਅਸੀਂ ਇਦਾਂ ਹੀ ਗੁਰੂ ਮਹਾਰਾਜ ਦੀ ਮਹਿਮਾ ਗਾਉਂਦੇ ਰਹੀਏ।
ਮੱਖਣ ਸਾਹਿਬ, ਰ- ਡੇਰਾ ਸੱਚਖੰਡ ਪੰਡਵਾ ਦੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਨਾਂ ਤੇ ਸਕੂਲ ਵੀ ਚਲਾਇਆ ਜਾ ਰਿਹਾ, ਗੁਰੂ ਰਵਿਦਾਸ ਤੀਰਥ ਸਥਾਨ ਵੀ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਨਾਲ ਸਰੋਵਰ ਵੀ ਹੈ। ਕਿਵੇਂ ਦੇਖਦੇ ਆ ਮਹਾਂਪੁਰਸ਼ਾਂ ਦੇ ਇਸ ਉਪ- ਅ, ਉਪਕਾਰ ਨੂੰ? ਦੇਖੋ, ਸਕੂਲ ਵੀ ਚਲਾ ਰਹੇ ਆ।
ਦੇਖੋ, ਜਿੱਥੇ ਦਰਬਾਰ ਆ, ਉੱਥੇ ਇਹਨਾਂ ਨੇ ਜਿਹੜਾ ਸਕੂਲ ਬਣਾਇਆ ਨਾ, ਉਹ ਸਭ ਤੋਂ ਵੱਡਾ ਉਪਰਾਲਾ ਆ। ਅੱਜ ਬਾਬਾ ਸਾਹਿਬ ਡੀ- ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਵੀ ਆ। ਉਹਨਾਂ ਨੇ ਹਮੇਸ਼ਾ ਹੀ ਉਹਨਾਂ ਦਾ ਜਿਹੜਾ ਹਥਿਆਰ ਸੀ, ਉਹ ਐਜੂਕੇਸ਼ਨ ਸੀ। ਸੋ ਬਹੁਤ ਵੱਡਾ ਉਪਰਾਲਾ ਹੈ। ਸਰੋਵਰ ਤਾਂ ਤੁਸੀਂ ਸਮਝਦੇ ਪਵਿੱਤਰ ਸਥਾਨਾਂ ਦੀ ਸ਼ਾਨ ਆ। ਸੋ ਇਹ ਤੋਂ ਜ਼ਿਆਦਾ ਮੈਂ ਕੁਛ ਹੋਰ ਬੋਲ ਨਹੀਂ
ਧੰਨਵਾਦ। ਸਾਡੇ ਨਾਲ ਓਮੀ ਕਾਲੇ ਸੰਘਿਆਂ ਵਾਲੇ ਹੀ ਹੈ। ਭਾਜੀ, ਤੁਹਾਨੂੰ ਗੋਲਡ ਮੈਡਲ ਮਿਲਿਆ ਆ, ਸੋ ਬੜੇ ਮਾਣ ਵਾਲੀ ਗੱਲ ਹੈ ਕਿ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਬਾਬਾ ਸਾਹਿਬ ਦੇ ਮਿਸ਼ਨ ਤੇ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਆ। ਅੱਜ ਤੁਹਾਨੂੰ ਡੇਰਾ ਸੱਚਖੰਡ ਪੰਡਵਾ ਦੇ ਮਹਾ ਮਹਾਪੁਰਸ਼ਾਂ ਵੱਲੋਂ ਗੋਲਡ ਮੈਡਲ ਪਿਆ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਅ, ਖੁਸ਼ੀ ਹੀ ਤਾਂ ਬਹੁਤ ਜ਼ਿਆਦਾ। ਜ਼ਿੰਦਗੀ ਦਾ ਪਹਿਲਾ ਗੋਲਡ ਮੈਡਲ dera sachkhand Pandwa ਤੋਂ ਮਿਲਿਆ। ਬਹੁਤ ਰਿਣੀ ਆ ਮੈਂ ਸੰਤਾਂ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਇਸ ਲਾਇਕ ਸਮਝਿਆ ਮੈਨੂੰ, ਔਰ ਮੈਂ ਇਹ ਇਸ ਬਦੌਲਤ ਜੋ ਵੀ ਅੱਜ ਇਹ ਬਾਬਾ ਸਾਹਿਬ ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਸਦਕਾ ਹੀ ਹੈ।
ਓਮੀ ਭਾਜੀ, ਜਿਸ ਤਰ੍ਹਾਂ ਤੁਹਾਡੀ ਕ੍ਰਾਂਤੀਕਾਰੀ ਕਲਮ ਆ, ਹੁਣ ਤੱਕ ਤਾਂ ਤੁਹਾਨੂੰ ਮੇਰੇ ਹਿਸਾਬ ਨਾਲ ਦਸ ਪੰਦਰਾਂ ਗੋਲਡ ਮੈਡਲ ਪੈ ਜਾਣੇ ਚਾਹੀਦੇ। ਚਲੋ, ਮਹਾਪੁਰਸ਼ਾਂ ਨੇ ਸ਼ੁਰੂਆਤ ਕੀਤੀ ਆ, ਆਉਣ ਵਾਲੇ ਸਮੇਂ ਵਿੱਚ ਲੱਗਦਾ ਹੈ ਕਿ ਇਹ ਜਿਹੜੀ ਲਾਈਨ ਵਧੂਗੀ ਜੀ।
ਆ ਆਪਾਂ ਨੂੰ ਇੱਕ ਇਹ ਲੱਖਾਂ ਵਰਗਾ, ਕਰੋੜਾਂ ਵਰਗਾ, ਜਿਹੜਾ ਤੇਰਾ ਇੱਕੋ ਹੀ ਲੱਖ ਵਰਗਾ, ਬਾਕੀ ਮੁੜ ਕੇ ਜੇਬ ਵਿੱਚ ਪਾ ਲੈ।
ਔਰ ਸਰ, ਡੇਰਾ ਸੱਚਖੰਡ ਪੰਡਵਾ ਦੀ ਸ਼ਾਨ ਵਿੱਚ ਦੋ ਸ਼ਬਦ, ਜਿਵੇਂ ਸਕੂਲ ਵੀ ਚੱਲਦਾ ਹੈ, ਗੁਰੂ ਰਵਿਦਾਸ ਸਰੋਵਰ ਵੀ ਹੈ ਔਰ ਬਹੁਤ ਸਾਰੇ ਸਮਾਜਿਕ ਧਾਰਮਿਕ ਕਾਰਜ ਮਹਾਪੁਰਸ਼ਾਂ ਵੱਲੋਂ ਕੀਤੇ ਜਾਂਦੇ, ਕੀ ਕਹਿਣਾ ਚਾਹੋਗੇ?
ਬਹੁਤ ਚੰਗਾ ਉਪਰਾਲਾ ਕਰ ਰਿਹਾ ਮਹਾਰਾਜ, ਬਹੁਤ ਵਧੀਆ ਉਪਰਾਲਾ ਆ। ਸਾਡੀ ਕੌਮ ਨੂੰ ਇਕਜੁੱਟ ਹੋ ਕੇ ਸਾਥ ਦੇਣਾ ਚਾਹੀਦਾ ਇਹਨਾਂ ਦਾ ਔਰ ਬਹੁਤ ਚੰਗਾ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸਾਥੀਓ, ਇਸ ਸਮੇਂ ਅਸੀਂ ਡੇਰਾ ਸੱਚਖੰਡ ਪੰਡਵਾ ਵਿਖੇ ਮੌਜੂਦ ਹਾਂ, ਜਿੱਥੇ K S MAKHAN ਤੇ ਓਮੀ ਕਾਲੇ ਸੰਘੇ ਨੂੰ ਗੋਲਡ ਮੈਡਲ ਸਨਮਾਨਿਤ ਕੀਤਾ। ਅ, ਮੱਖਣ ਸਾਹਿਬ, ਜੈ ਗੁਰਦੇਵ ਜੀ। ਸਰ, ਤੁਹਾਨੂੰ ਗੋਲਡ ਮੈਡਲ ਸਨਮਾਨਿਤ ਕੀਤਾ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਹੈ ਜੀ?
ਹਾਂਜੀ ਹਾਂਜੀ ਦੇਖੋ, ਜਦੋਂ ਮਾਨ ਸਨਮਾਨ ਹੁੰਦੇ ਆ, ਗੁਰੂ ਮਹਾਰਾਜ ਦੀ ਕਿਰਪਾ ਹੁੰਦੀ, ਖੁਸ਼ੀ ਤਾਂ ਆਬਵੀਅਸਲੀ ਹੋਣੀ ਹੋਣੀ ਆ। ਸੋ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਤੰਦਰੁਸਤੀਆਂ ਬਖਸ਼ੇ, ਆ ਸੁਮੱਤ ਬਖਸ਼ੇ, ਅਸੀਂ ਇਦਾਂ ਹੀ ਗੁਰੂ ਮਹਾਰਾਜ ਦੀ ਮਹਿਮਾ ਗਾਉਂਦੇ ਰਹੀਏ।
ਮੱਖਣ ਸਾਹਿਬ, ਰ- dera sachkhand Pandwa ਦੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਨਾਂ ਤੇ ਸਕੂਲ ਵੀ ਚਲਾਇਆ ਜਾ ਰਿਹਾ, ਗੁਰੂ ਰਵਿਦਾਸ ਤੀਰਥ ਸਥਾਨ ਵੀ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਨਾਲ ਸਰੋਵਰ ਵੀ ਹੈ। ਕਿਵੇਂ ਦੇਖਦੇ ਆ ਮਹਾਂਪੁਰਸ਼ਾਂ ਦੇ ਇਸ ਉਪ- ਅ, ਉਪਕਾਰ ਨੂੰ? ਦੇਖੋ, ਸਕੂਲ ਵੀ ਚਲਾ ਰਹੇ ਆ।
ਦੇਖੋ, ਜਿੱਥੇ ਦਰਬਾਰ ਆ, ਉੱਥੇ ਇਹਨਾਂ ਨੇ ਜਿਹੜਾ ਸਕੂਲ ਬਣਾਇਆ ਨਾ, ਉਹ ਸਭ ਤੋਂ ਵੱਡਾ ਉਪਰਾਲਾ ਆ। ਅੱਜ ਬਾਬਾ ਸਾਹਿਬ ਡੀ- ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਵੀ ਆ। ਉਹਨਾਂ ਨੇ ਹਮੇਸ਼ਾ ਹੀ ਉਹਨਾਂ ਦਾ ਜਿਹੜਾ ਹਥਿਆਰ ਸੀ, ਉਹ ਐਜੂਕੇਸ਼ਨ ਸੀ। ਸੋ ਬਹੁਤ ਵੱਡਾ ਉਪਰਾਲਾ ਹੈ। ਸਰੋਵਰ ਤਾਂ ਤੁਸੀਂ ਸਮਝਦੇ ਪਵਿੱਤਰ ਸਥਾਨਾਂ ਦੀ ਸ਼ਾਨ ਆ। ਸੋ ਇਹ ਤੋਂ ਜ਼ਿਆਦਾ ਮੈਂ ਕੁਛ ਹੋਰ ਬੋਲ ਨਹੀਂ
ਧੰਨਵਾਦ। ਸਾਡੇ ਨਾਲ ਓਮੀ ਕਾਲੇ ਸੰਘਿਆਂ ਵਾਲੇ ਹੀ ਹੈ। ਭਾਜੀ, ਤੁਹਾਨੂੰ ਗੋਲਡ ਮੈਡਲ ਮਿਲਿਆ ਆ, ਸੋ ਬੜੇ ਮਾਣ ਵਾਲੀ ਗੱਲ ਹੈ ਕਿ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਬਾਬਾ ਸਾਹਿਬ ਦੇ ਮਿਸ਼ਨ ਤੇ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਆ। ਅੱਜ ਤੁਹਾਨੂੰ ਡੇਰਾ ਸੱਚਖੰਡ ਪੰਡਵਾ ਦੇ ਮਹਾ ਮਹਾਪੁਰਸ਼ਾਂ ਵੱਲੋਂ ਗੋਲਡ ਮੈਡਲ ਪਿਆ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਖੁਸ਼ੀ ਤਾਂ ਬਹੁਤ ਜ਼ਿਆਦਾ, ਜ਼ਿੰਦਗੀ ਦਾ ਪਹਿਲਾ Gold Medal Dera Sachkhand Pandwa ਤੋਂ ਮਿਲਿਆ। ਬਹੁਤ ਰਿਣੀ ਆ ਮੈਂ ਸੰਤਾਂ ਮਹਾਂਪੁਰਸ਼ਾਂ ਦਾ ਜਿਨ੍ਹਾਂ ਨੇ ਇਸ ਲਾਇਕ ਸਮਝਿਆ ਮੈਨੂੰ, ਔਰ ਮੈਂ ਇਹ ਇਸ ਬਦੌਲਤ ਜੋ ਵੀ ਅੱਜ ਇਹ ਬਾਬਾ ਸਾਹਿਬ ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਸਦਕਾ ਹੀ ਹੈ।
ਓਮੀ ਭਾਜੀ, ਜਿਸ ਤਰ੍ਹਾਂ ਤੁਹਾਡੀ ਕ੍ਰਾਂਤੀਕਾਰੀ ਕਲਮ ਆ, ਹੁਣ ਤੱਕ ਤਾਂ ਤੁਹਾਨੂੰ ਮੇਰੇ ਹਿਸਾਬ ਨਾਲ ਦਸ ਪੰਦਰਾਂ ਗੋਲਡ ਮੈਡਲ ਪੈ ਜਾਣੇ ਚਾਹੀਦੇ। ਚਲੋ ਮਹਾਂਪੁਰਸ਼ਾਂ ਨੇ ਸ਼ੁਰੂਆਤ ਕੀਤੀ ਆ, ਆਉਣ ਵਾਲੇ ਸਮੇਂ ਵਿੱਚ ਲੱਗਦਾ ਹੈ ਕਿ ਇਹ ਜਿਹੜੀ ਲਾਈਨ ਵਧੂਗੀ ਜੀ।
ਆ ਆਪਾਂ ਨੂੰ ਇੱਕ ਇਹ ਲੱਖਾਂ ਵਰਗਾ, ਕਰੋੜਾਂ ਵਰਗਾ ਜਿਹੜਾ ਤੇਰਾ ਇੱਕੋ ਹੀ ਲੱਖ ਵਰਗਾ, ਬਾਕੀ ਮੁੜ ਕੇ ਜੇਬ ਵਿੱਚ ਪਾ ਲੈ।
ਔਰ ਸਰ, ਡੇਰਾ ਸੱਚਖੰਡ ਪੰਡਵਾ ਦੀ ਸ਼ਾਨ ਵਿੱਚ ਦੋ ਸ਼ਬਦ, ਜਿਵੇਂ ਸਕੂਲ ਵੀ ਚੱਲਦਾ ਹੈ, ਗੁਰੂ ਰਵਿਦਾਸ ਸਰੋਵਰ ਵੀ ਹੈ ਔਰ ਬਹੁਤ ਸਾਰੇ ਸਮਾਜਿਕ ਧਾਰਮਿਕ ਕਾਰਜ ਮਹਾਂਪੁਰਸ਼ਾਂ ਵੱਲੋਂ ਕੀਤੇ ਜਾਂਦੇ, ਕੀ ਕਹਿਣਾ ਚਾਹੋਗੇ?
ਬਹੁਤ ਚੰਗਾ ਉਪਰਾਲਾ ਕਰ ਰਿਹਾ ਮਹਾਰਾਜ, ਬਹੁਤ ਵਧੀਆ ਉਪਰਾਲਾ ਆ। ਸਾਡੀ ਕੌਮ ਨੂੰ ਇਕਜੁੱਟ ਹੋ ਕੇ ਸਾਥ ਦੇਣਾ ਚਾਹੀਦਾ ਇਹਨਾਂ ਦਾ ਔਰ ਬਹੁਤ ਚੰਗਾ।
ਸੋ ਸਾਥੀਓ, ਤੁਸੀਂ ਦੇਖ ਸਕਦੇ Ks Makhan ਜਿਨ੍ਹਾਂ ਨੂੰ ਗੋਲਡ ਮੈਡਲ ਨਾਲ ਡੇਰਾ ਸੱਚਖੰਡ ਪੰਡਵਾ ਵਿਖੇ ਸਨਮਾਨਿਤ ਕੀਤਾ ਗਿਆ, ਓਮੀ ਕਾਲੇ ਸੰਘਿਆਂ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਸਕਦੇ ਆ ਬਹੁਤ ਵੱਡੇ ਵੱਡੇ ਉਪਰਾਲੇ ਜਿਹੜੇ ਆ ਕੀਤੇ ਜਾ ਰਹੇ ਆ Ks Makhan ਜੀ, ਤੇ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ। ਸੋ ਦੇਖ ਸਕਦੇ ਆ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਅੱਜ ਡੇਰਾ ਸੱਚਖੰਡ ਪੰਡਵਾ ਵਿਖੇ ਪਹੁੰਚੇ ਤੇ ਸ਼੍ਰੀ ਰਵਿਦਾਸ Visakhi mela ਮਨਾਇਆ ਗਿਆ। ਸੰਤ ਮਹਾਂਪੁਰਸ਼ ਦੇਖ ਸਕਦੇ ਆ ਵੱਡੀ ਗਿਣਤੀ ਵਿੱਚ ਸਾਧੂ ਸੰਪਰਕ ਸੁਸਾਇਟੀ ਸੰਤ ਪਰ ਪਹੁੰਚੇ ਆ। ਸੰਗਤ ਵੀ ਦੇਖ ਸਕਦੇ ਆ। ਮਹਾਰਾਜ ਜੈ ਗੁਰੂ ਜਾਨੇ ਦੇਖ ਸਕਦੇ ਆ।